ਇਸ ਟਾਈਮ ਮੈਂ ਤੁਹਾਨੂੰ ਇੱਕ Italy ਦੀ ਜਾਣਕਾਰੀ ਦੇਣਾ ਚਾਹੁੰਦਾ। ਮੈਂ ਨਾ ਇੱਥੇ ਆਇਆ ਸੀ, ਉਹ ਸਾਹਮਣੇ ਗੱਡੀਆਂ ਖੜ੍ਹੀਆਂ, ਦੋਸਤ ਨੇ ਅੰਗਰੇਜ਼ ਨੇ ਜਿਹੜੇ ਇਟਾਲੀਅਨ ਬੰਦੇ ਇੱਕ ਦੂਜੇ ਦੇ, ਅਤੇ ਮੈਂ ਇੱਥੇ ਖੜ੍ਹ ਗਿਆ। ਦੋ ਨਾ ਮੁੰਡੇ ਪੰਜਾਬੀ ਕੰਮ ਕਰਦੇ ਆ। ਹੁਣ ਇਸ ਟਾਈਮ ਕਣਕ ਵੱਢਦੇ ਆ, ਤੁਸੀਂ ਕਣਕ ਦੇਖ ਸਕਦੇ ਹੋ। ਅਤੇ ਇੱਕ ਮੁੰਡਾ ਇਹਨਾਂ ਦਾ ਸਟਾਲ ਹੈ, ਡੈਰੀ ਫਾਰਮਿੰਗ ਦਾ ਕੰਮ ਆ। ਇੱਕ ਮੁੰਡੇ ਨੂੰ ਪੰਜ ਛੇ ਸਾਲ ਹੋ ਗਏ, ਇੱਕ ਮੁੰਡਾ ਆਇਆ, ਅਜੀਲ ਕਰਵਾਈ ਆ ਉਹਨੇ, ਅਤੇ ਉਹ ਕਹਿੰਦਾ ਵੀਰੇ ਮੈਂ ਹਜੇ ਪੰਜ ਸੌ ਰੁਪਇਆ ਲੈਂਦਾ, ਮੈਨੂੰ ਮਹੀਨਾ ਕੁ ਹੋਇਆ ਆਏ ਨੂੰ, ਮਤਲਬ ਹਜੇ ਹੈਲਪਰੀ ਜਿਹੀ ਕਰਦਾ ਉਹ। ਅਤੇ ਜਦੋਂ ਵੀ ਕਹਿੰਦਾ ਮਾੜਾ ਮੋਟਾ ਕੰਮ ਸਿੱਖ ਗਿਆ, ਕਹਿੰਦਾ ਮੈਂ ਤੈਨੂੰ ਆਪੇ ਹੀ ਅੱਠ ਸੌ ਰੁਪਇਆ ਤਨਖਾਹ ਕਰ ਦੂੰਗਾ। ਹੁਣ ਮੈਂ ਤੁਹਾਨੂੰ ਇਹ ਜਾਣਕਾਰੀ ਦੇਣੀ ਚਾਹੁੰਦਾ ਜਿਹੜੇ ਬਾਈ ਇਹ ਗੱਲ ਸੁਣਦੇ ਆ, ਕਿਉਂਕਿ ਬਹੁਤ ਬੰਦੇ ਜਿਹੜੇ ਅਜੀਲ ਕਰਾ ਕੇ ਆਪਣੇ ਆਪ ਨੂੰ ਪੱਕਾ ਸਮਝਦੇ ਨੇ Italy 'ਚ, ਅਜੀਲ ਕਰਵਾ ਕੇ ਆਪਣੇ ਆਪ ਨੂੰ ਬਹੁਤ ਮਤਲਬ ਸਮਝਦੇ ਵੀ ਲੈ ਵੀ ਹੁਣ ਤਾਂ ਫੈਕਟਰੀਆਂ 'ਚ ਕੰਮ ਕਰਾਂਗੇ। ਫੈਕਟਰੀਆਂ ਦੇ ਵਿੱਚ ਵੀ ਕੰਮ ਬੋਲੀ ਤੋਂ ਬਿਨਾਂ ਅਤੇ ਪੇਪਰਾਂ ਤੋਂ ਬਿਨਾਂ ਨਹੀਂ ਆਉਂਦਾ। ਜੇ ਅਜੀਲ ਕਰਵਾਈ ਵੀ ਆ ਤਾਂ ਮਾੜਾ ਮੋਟਾ ਖੇਤਾਂ ਖੂਤਾਂ ਦੇ ਵਿੱਚ ਅਗਲੇ ਕਹਿੰਦੇ ਵੀ ਚੱਲ ਭਾਈ ਸਰਕਾਰ ਵੱਲੋਂ ਇਹਨੂੰ ਇੱਕ ਰਿਸ਼ੀ ਬੂਤਾ ਦਿੱਤਾ ਹੋਇਆ ਵੀ ਇਹ ਸੱਠ ਦਿਨਾਂ ਬਾਅਦ ਕੰਮ ਕਰ ਸਕਦਾ, ਅਤੇ ਉਹ ਬੰਦਾ ਕਿਤੇ ਵੀ ਕੰਮ ਕਰ ਸਕਦਾ। ਫੈਕਟਰੀ 'ਚ ਜਾਣਾ ਬਹੁਤ ਔਖਾ। ਜਿਹੜੇ ਅਠਾਰਾਂ ਸੌ ਦੋ ਹਜ਼ਾਰ ਤਨਖਾਹ ਵਾਲੇ ਬੰਦੇ, ਬਹੁਤ ਗੱਲ ਫੈਲੀ ਹੋਈ ਆ, ਮੈਂ ਬਹੁਤ ਮੁੰਡੇ ਬਾਈ ਅਸੀਂ ਤਾਂ ਫੈਕਟਰੀ ਚੱਲ ਜਾਣਾ, ਉੱਥੇ ਪੰਦਰਾਂ ਸੌ ਮਿਲਦਾ, ਬਾਈ ਉੱਥੇ ਅਠਾਰਾਂ ਸੌ ਮਿਲਦਾ, ਮਤਲਬ ਇੱਦਾਂ ਦੀਆਂ ਗੱਲਾਂ ਮੈਂ ਕਾਫੀ ਸੁਣਦਾ। ਤਾਂ ਮੈਂ ਇੱਕ ਵੀਡੀਓ ਵਿੱਚ ਇਹ ਗੱਲ ਬੋਲਣੀ ਚਾਹੁੰਦਾ ਵੀ ਜਿੱਥੇ ਤੁਹਾਨੂੰ ਕੰਮ ਮਿਲਦਾ, ਪੰਜ ਸੌ ਹੋਵੇ, ਛੇ ਸੌ ਹੋਵੇ, ਅੱਠ ਸੌ ਹੋਵੇ, ਜੇ ਉਹਨਾਂ ਦੀ ਰਿਹਾਇਸ਼ ਉਹਨਾਂ ਦੀ ਹੈ ਨਾ, ਖਾਣਾ ਪਾਣੀ ਤੁਹਾਡਾ ਇਕੱਲਾ, ਫਿਰ ਤੁਹਾਨੂੰ ਪੰਜ ਸੌ, ਛੇ ਸੌ, ਅੱਠ ਸੌ ਦੁਖਦਾ ਨਹੀਂ ਹੈਗਾ। ਫਿਰ ਬੰਦਾ ਚੁੱਪ ਕਰਕੇ ਆਪਦਾ ਕੰਮ 'ਤੇ ਚੜ੍ਹ ਜਾਵੇ, ਕਿਉਂਕਿ ਹੌਲੀ ਹੌਲੀ ਜਦੋਂ ਪੇਪਰ ਬਣਦੇ ਆ, ਫਿਰ ਹੌਲੀ ਹੌਲੀ ਕਿਤੇ ਨਾ ਕਿਤੇ ਸ਼ਹਿਰ 'ਚ ਜਾਂ ਕਿਤੇ ਵਧੀਆ ਕੰਮ 'ਚ ਜਾਂ ਵਧੀਆ ਤਨਖਾਹ ਵਾਲੇ ਕੰਮ ਦੇ ਵਿੱਚ ਬੰਦਾ ਲੱਗ ਜਾਂਦਾ। ਅਤੇ ਕੁਛ ਬੰਦੇ ਛੇ ਮਹੀਨੇ ਇਸੇ ਗੱਲ ਨੂੰ ਸੋਚ ਕੇ ਬੈਠੇ ਰਹਿੰਦੇ ਆ। ਮੇਨ ਗੱਲ ਇਹ ਆ ਵੀ ਇਸੇ ਗੱਲ ਨੂੰ ਸੋਚ ਕੇ ਬੈਠੇ ਰਹਿੰਦੇ ਆ ਵੀ ਚੱਲ ਕੋਈ ਨਹੀਂ, ਅਜੀਲ ਹੈਗੇ ਆ, ਮਿਲ ਜਾਣਗੇ ਪੇਪਰ, ਕਿਉਂਕਿ ਉਹਨਾਂ ਕੋਲੇ ਪੰਜ ਛੇ ਸੌ ਰੁਪਈਆ ਜਾਂ ਹਜ਼ਾਰ ਰੁਪਈਆ ਜੁੜਿਆ ਹੁੰਦਾ ਅਤੇ ਉਹੀ ਉਹ ਦਈ ਦੂਈ ਜਾਂਦੇ ਕਿਰਾਇਆ ਵਿੱਚੋਂ ਮਾੜਾ ਮੋਟਾ, ਅਤੇ ਇੱਕ ਅੱਧੀ ਦਿਹਾੜੀ ਲੱਗ ਗਈ ਠੀਕ ਆ। ਅਤੇ ਬੰਦੇ ਦੁਖੀ ਵੀ ਬਹੁਤ ਨੇ ਵਿੱਚੋਂ। ਜਿੱਥੇ ਕੰਮ ਮਿਲਦਾ ਚੱਕ ਲਓ ਬਸ, ਹੌਲੀ ਹੌਲੀ ਅਤੇ ਆਪੇ ਸੈੱਟ ਹੋ ਜਾਂਦਾ ਹੁੰਦਾ। ਮੇਰੇ ਸਾਹਮਣੇ ਇੱਕ ਬੰਦਾ ਸਿਰਫ ਛੇ ਸੌ ਰੁਪਈਏ 'ਤੇ ਕੰਮ ਆਇਆ ਸੀਗਾ, ਅੱਜ ਸਾਲ ਹੋ ਗਿਆ, ਅੱਜ ਉਹ ਬਾਰਾਂ ਸੌ ਰੁਪਈਆ ਲੈਂਦਾ। ਕਿਉਂ? ਕਿਉਂਕਿ ਉਹਨੇ ਅਜੀਲ ਕਰਵਾ ਲਈ, ਕੱਚਾ ਆਇਆ ਸੀਗਾ ਅਤੇ ਭੇਡਾਂ ਵੀ ਸਾਂਭਦਾ, ਗਾਵਾਂ ਵੀ ਸਾਂਭਦਾ, ਖੇਤੀਬਾੜੀ ਦਾ ਕੰਮ ਵੀ ਸਾਂਭਦਾ, ਮਤਲਬ ਚਾਰ ਪੰਜ ਕੰਮ ਸਾਂਭਦਾ। ਉਹ ਛੇ ਸੌ 'ਤੇ ਆਇਆ ਸੀ, ਉਹਦੀ ਇਮਾਨਦਾਰੀ ਨੂੰ ਦੇਖ ਕੇ, ਮਿਹਨਤ ਨੂੰ ਦੇਖ ਕੇ ਉਸ ਮਾਲਕ ਨੇ ਉਹਨੂੰ ਬਾਰਾਂ ਸੌ ਰੁਪਈਆ ਦੇਣਾ ਸ਼ੁਰੂ ਕਰਤਾ ਅਤੇ ਉਹ ਕਹਿੰਦਾ ਮੈਂ ਤੇਰੇ ਪੇਪਰ ਬਣਾਊਂਗਾ। ਕੁਦਰਤੀ ਬੰਦਾ ਹੀ ਬਾਹਲਾ ਵਧੀਆ ਉਹ, ਤਾਂ ਕਰਕੇ ਹੈ ਨਾ ਕੁਛ ਬੰਦੇ ਮਤਲਬ ਘਰ ਵਾਂਗੂ ਮਿਲਾਪ ਕਰਦੇ ਆ ਹੈ ਨਾ ਇਹਨਾਂ ਬੰਦਿਆਂ ਦੇ ਨਾਲ, ਅਤੇ ਇਸ ਕਰਕੇ ਫਿਰ ਇਹ ਬੰਦੇ ਥੋੜ੍ਹਾ ਜਿਹਾ ਬੰਦੇ ਦਾ ਇੱਜ਼ਤ ਵੀ ਕਰਦੇ। ਕੁਛ ਬੰਦੇ ਨੇ ਜਿਹੜੇ ਇੰਡੀਅਨ ਲੋਕਾਂ ਦੀ, ਪੰਜਾਬੀ ਲੋਕਾਂ ਦੀ, ਜਾਂ ਕੁਛ ਬੰਦੇ ਹੈਗੇ ਨੇ ਜਿਹੜੇ ਇੱਜ਼ਤ ਨਹੀਂ ਕਰਦੇ, ਬਾਹਰ ਰੋਟੀ ਫੜਾ ਦਿੰਦੇ ਆ ਜਾਂ ਪੈਸੇ ਦੇ ਕੇ ਕੰਮ ਕਰਵਾ ਕੇ ਪੈਸੇ ਨਹੀਂ ਦਿੰਦੇ। ਹਰ ਮਤਲਬ ਕਹਿੰਦੇ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਜਿੱਥੇ ਵੀ ਤੁਹਾਨੂੰ ਕੰਮ ਮਿਲਦਾ ਤੁਸੀਂ ਕਰ ਲਓ। ਹੁਣ ਇੱਥੇ ਮੁੰਡੇ ਕੰਮ ਕਰਦੇ ਦੋ ਜਾਣੇ, ਅਤੇ ਇੱਕ ਬੰਦਾ ਕਹਿੰਦਾ ਬਾਈ ਆਪਾਂ ਹੁਣ ਅਜੀਲ ਕਰਵਾਈ ਆ ਅਤੇ ਥੋੜ੍ਹੇ ਜਿਹੇ ਪੈਸੇ ਮਿਲੀ ਜਾਂਦੇ ਆ ਬਸ। ਪਰ ਜਿੱਥੇ ਵੀ ਮਿਲਦਾ ਕਰੀ ਜਾਓ। ਮੈਂ ਤਾਂ ਕਹਿੰਦਾ ਵੀ ਵਿਹਲੇ ਨਾਲੋਂ ਤਾਂ ਬੰਦਾ ਚੰਗਾ ਹੀ ਹੈ ਯਾਰ, ਔਖਾ ਸੌਖਾ। ਹੁਣ ਆਪਾਂ punjab ਦੇ ਵਿੱਚ ਹੁਣ ਕੀ ਕਰੀਏ, ਸਰਕਾਰਾਂ ਹੀ ਐਸੀਆਂ ਵੈਸੀਆਂ ਹੈ ਨਾ, ਓਨੇ ਪੈਸੇ ਨਹੀਂ ਬਣਦੇ ਜਿੰਨੇ ਆਪਾਂ ਨੂੰ ਬਣਨੇ ਚਾਹੀਦੇ ਆ। ਅਤੇ ਬਾਕੀ ਹੋਰ ਕੋਈ ਜਾਣਕਾਰੀ ਆਪਾਂ ਨੂੰ ਮਿਲੂਗੀ, ਆਪਾਂ ਜ਼ਰੂਰ ਸ਼ੇਅਰ ਕਰਾਂਗੇ।